ਤੁਸੀਂ ਵੀ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖੋ, ਉਹਨਾਂ ਦੇ ਉੱਤੇ ਸਖਤ ਨਜ਼ਰ ਰੱਖੋ, ਬੱਚੇ ਕਿੱਥੇ ਜਾ ਰਹੇ ਨੇ, ਕਿਸ ਦੇ ਨਾਲ ਜਾ ਰਹੇ ਨੇ, ਕੀ ਕਰ ਰਹੇ ਨੇ। ਆ ਦੇਖ ਲਓ ਬੱਚਿਆਂ ਨੇ ਖੇਡ ਖੇਡ ਦੇ ਵਿੱਚ ਕੀ ਕਰ ਲਿਆ। ਖੇਡ ਖੇਡ ਦੇ ਵਿੱਚ ਸ਼ਰਾਰਤਾਂ ਕਰਦੇ ਬੱਚੇ ਆਪਣੀ ਜਾਨ ਹੀ ਗਵਾ ਬੈਠੇ ਨੇ। ਮਾਮਲਾ ਪੰਜਾਬ ਦੇ ਗਿੱਦੜਬਾਹਾ ਤੋਂ ਸਾਹਮਣੇ ਆਇਆ ਹੈ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਗਿੱਦੜਬਾਹਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਜਲ ਘਰ ਦੀ ਡਿੱਗੀ ਦੇ ਵਿੱਚ ਡੁੱਬਣ ਕਾਰਨ ਦੋ ਮਾਸੂਮ ਬੱਚਿਆਂ ਦੀ ਮੌਤ ਹੋ ਗਈ ਹੈ। ਖੇਡਦੇ ਖੇਡਦੇ ਬੱਚੇ ਛਾਲ ਮਾਰ ਦਿੰਦੇ ਨੇ ਅਤੇ ਪਾਣੀ ਦਾ ਵਹਾਅ ਤੇਜ਼ ਹੋਣ ਦੇ ਕਾਰਨ ਬੱਚਿਆਂ ਦੀ ਡੁੱਬ ਕੇ ਮੌਤ ਹੋ ਜਾਂਦੀ ਹੈ। ਮਾਮਲਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਗਿੱਦੜਬਾਹਾ ਤੋਂ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਬੱਚਿਆਂ ਨੇ ਜਲ ਘਰ ਦੀ ਡਿੱਗੀ ਦੇ ਵਿੱਚ ਅਚਾਨਕ ਨਹਾਉਣ ਦੇ ਲਈ ਛਾਲ ਮਾਰ ਦਿੱਤੀ, ਜਿਸ ਦੌਰਾਨ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਨੂੰ ਬਚਾ ਲਿਆ ਗਿਆ। ਪੁਲਿਸ ਅਨੁਸਾਰ ਇਹ ਪ੍ਰਵਾਸੀ ਮਜ਼ਦੂਰ ਪਰਿਵਾਰ ਹੈ ਜੋ ਕਣਕ ਦੇ ਫਸਲ ਦੇ ਸੀਜ਼ਨ ਦੌਰਾਨ ਇੱਥੇ ਆਇਆ ਸੀ ਅਤੇ ਇੱਥੇ ਹੀ ਝੁੱਗੀਆਂ ਦੇ ਵਿੱਚ ਰਹਿ ਰਿਹਾ ਹੈ। ਬੱਚਿਆਂ ਦੀ ਉਮਰ ਮਹਿਜ ਬਾਰਾਂ ਤੋਂ ਤੇਰਾਂ ਸਾਲ ਦੱਸੀ ਜਾ ਰਹੀ ਹੈ। ਪੁਲਿਸ ਨੇ ਮ੍ਰਿਤਕ ਬੱਚਿਆਂ ਦੀ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਭੇਜ ਦਿੱਤਾ ਹੈ।
ਇਹ ਬੱਚੇ ਇੱਥੋਂ ਵਾਟਰ ਵਰਕਸ ਦੀਆਂ ਡਿੱਗੀਆਂ ਗਿੱਦੜਬਾਹਾ, ਉਹ ਟੈਂਕੀਆਂ 'ਚ ਨਹਾਉਣ ਚਲੇ ਗਏ। ਡਿੱਗੀ ਦੇ ਵਿੱਚ ਨਹਾਉਂਦੇ ਨਹਾਉਂਦੇ ਬੱਚੇ ਅੱਠ ਸੀ ਟੋਟਲ, ਛੋਟੇ ਬਾਰਾਂ ਤੇਰਾਂ ਸਾਲ ਦੀ ਉਮਰ ਦੇ ਸੀ। ਉਹਦੇ ਵਿੱਚੋਂ ਤਿੰਨ ਬੱਚੇ ਪਹਿਲਾਂ ਡੁੱਬ ਗਏ, ਜਿਨ੍ਹਾਂ 'ਚੋਂ ਦੋ ਦੀਆਂ ਲਾਸ਼ਾਂ ਮਿਲ ਗਈਆਂ ਬਾਹਰ। ਇੱਕ ਨੂੰ ਉਹਨਾਂ ਨੇ ਬੱਚਿਆਂ ਨੇ ਰੌਲਾ ਪਾਇਆ, ਜਿਹੜੇ ਇੱਥੇ ਲੋਕ ਰਾਹਗੀਰ ਲੰਘ ਰਹੇ ਸੀ ਉਹਨਾਂ ਨੇ ਬਚਾ ਲਿਆ ਤੇ ਦੋ ਡੁੱਬ ਬੱਚੇ ਡੁੱਬ ਗਏ, ਜਿਨ੍ਹਾਂ ਦੀ ਦੋਨਾਂ ਦੀਆਂ ਡੈੱਡ ਬੋਡੀਆਂ ਸੀ ਬਾਹਰ ਕੱਢ ਲਈਆਂ ਲੋਕਾਂ ਦੀ ਮਦਦ ਦੇ ਨਾਲ।
ਸਰ, ਕਿੱਦਾਂ ਲੱਗਦਾ ਕਿ ਕਿਸ ਤਰ੍ਹਾਂ ਕਿਹਦੀ ਗਲਤੀ ਲੱਗਦੀ ਹੈ ਜੀ ਮੁੱਢਲੀ ਤਫਤੀਸ਼ ਤੋਂ ਤੁਹਾਨੂੰ?
ਇਹ ਤਫਤੀਸ਼ ਕਰਦੇ ਹਾਂ, ਦੇਖਦੇ ਹਾਂ ਗਲਤੀ ਕਿਹਦੀ ਹੋਈ ਤੇ ਗਰਮੀ ਕਾਰਨ ਕਰਕੇ ਬੱਚੇ ਨਹਾਉਣ ਆਏ ਇੱਥੇ, ਬਾਕੀ ਤਫਤੀਸ਼ ਕਰਦੇ ਵੀ ਕਿਹਦੀ ਗਲਤੀ ਹੈ।
ਪਰ ਸਰ, ਵਾਟਰ ਵਰਕਸ ਦਾ ਖੁੱਲ੍ਹਾ ਏਰੀਆ, ਸਾਹਮਣੇ ਗੇਟ ਤੋਂ ਆਏ ਆ ਬੱਚੇ, ਉੱਥੇ ਵੀ ਕੋਈ ਹੈ ਨਹੀਂ ਗੇ ਹੈ ਨਾ ਲੱਗਿਆ ਕੁਛ।
ਨਹੀਂ, ਇਹਦੇ ਬਾਰੇ ਨਹੀਂ ਕਹਿੰਦੇ ਵੀ ਸਾਹਮਣੇ ਆਏ ਆ ਜਾਂ ਪਿੱਛੋਂ ਆਏ ਅੱਗੋਂ। ਇਹ ਤਫਤੀਸ਼ ਕਰਦੇ ਆ ਵੀ ਕਿੱਧਰ ਦੀ ਬੱਚੇ ਆਏ, ਕੀ ਗੱਲਬਾਤ ਆ, ਇਹ ਪੁੱਛਗਿੱਛ ਕਰਦੇ ਬੱਚਿਆਂ ਨੂੰ ਕਿੱਧਰ ਦੀ ਆਏ।
ਕੋਈ ਹਦਾਇਤ ਵਗੈਰਾ ਕਰੋਗੇ ਜੇ ਮੰਨ ਲਓ ਜਿਹੜਾ ਰਾਹ ਰੋਕਣ ਵਾਸਤੇ ਜਿਹੜੇ ਬੱਚੇ ਆਉਂਦੇ ਕਰਦੇ?
ਹਾਂਜੀ, ਉਹ ਮਹਿਕਮੇ ਨੂੰ ਅਸੀਂ ਪੁੱਛਦੇ ਹਾਂ, ਤਸਦੀਕ ਕਰਦੇ ਹਾਂ ਕੀ ਗੱਲਬਾਤ ਆ, ਸੀਨੀਅਰ ਅਫਸਰਾਂ ਧਿਆਨ 'ਚ ਲਿਆ ਕੇ, ਸਿਵਲ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਵੀ ਕਿਹਦੀ ਗਲਤੀ ਆ ਕਰਕੇ।
मेरा नाम है गोरी।
ਹੋਰ ਕੀ ਕੀ ਕਿਸ ਤਰ੍ਹਾਂ ਆਏ ਸੀ ਤੁਸੀਂ ਇੱਥੇ, ਕੀ ਗੱਲਬਾਤ ਹੋਈ?
हम लोग आम चुनने आए थे।
ਹੂੰ।
चुनने थे, लड़का ने बोला कि हम जाते हैं नहाने के लिए।
कि चलो चलो छलांग मारूंगी।
ਹੂੰ।
इन्होंने बोला कि मैं चलो छलांग मारूंगी,
इसने कूदने को था।
ਹੂੰ।
तो इन्होंने डूब बीच छलांग मार दिया, ये पेल के उतर गया। तो इन्होंने बोला कि मधु तू भी चल जा नीचे, तू भी नहा लेना। तो एक लड़की था ना, क्या नाम था, प्रीति, प्रीति के ना ऐसा किया तो भी चला गया। फिर बाद को इसका चुन्नी था, वो लड़की पकड़ा तो भी इसके साथ चला गया। फिर बाद को जो ये हुआ डूबने लग गया, तो एक बीरे था वो मोबाइल देख रहा था, तो इसका चुन्नी पकड़ के खींच लिया, फिर वो दोनों डूब गया। फिर निकला नहीं, ये बच गया और दोनों डूब निकला नहीं वापस।
लड़के को तैरना आता था?
हाँ, इसको तैरना
इसको
हाँ, इसके आता था।
आता था।
ये बाहर निकल गया।
हाँ।
हाँ, ये बाहर निकल गया।
उसके बाद आप कौन से रास्ते से आए थे?
हम इधर से आए थे।
मेन रास्ते से ही आए थे, वाटर वर्क्स वाले?
हम्म। हाँ।
कोई आपको ज़बरदस्ती तो नहीं लेकर आया इधर?
नहीं।
अक्सर ही आते हो आप यहाँ पर?
हाँ।
कोई रोकता नहीं है आपको यहाँ पे?
रोकता रोकता है मम्मी पापा।
ਐਸ ਡੀ ਸਾਹਿਬ, ਅੱਜ ਡੱਗੀਆਂ ਦੇ ਵਿੱਚ ਡੁੱਬਣ ਨਾਲ ਦੋ ਬੱਚਿਆਂ ਦੀ ਮੌਤ ਹੋ ਗਈ ਹੈ। ਉਹਨਾਂ ਦਾ ਕਹਿਣਾ ਕਿ ਉਹ ਮੁੱਖ ਗੇਟ ਤੋਂ ਆਏ ਸੀ ਵਾਟਰ ਵਰਕਸ ਦੇ। ਲੱਗਦਾ ਨਹੀਂ ਤੁਹਾਨੂੰ ਕਿ ਡਿਪਾਰਟਮੈਂਟ ਦੀ ਨੈਗਲੀਜੈਂਸੀ ਹੈ ਜੀ ਇਸ ਗੱਲ ਦੇ ਵਿੱਚ?
ਨਹੀਂ, ਜਿੱਥੋਂ ਤੱਕ ਸਾਨੂੰ ਦੱਸਿਆ ਗਿਆ, ਮੁੱਖ ਗੇਟ ਤੇ ਹਰ ਵੇਲੇ ਸਾਡੇ ਬੰਦੇ ਰਾਉਂਡ ਦੀ ਕਲਾਕ ਅੱਠ ਅੱਠ ਘੰਟੇ ਡਿਊਟੀ ਹੈ। ਸਾਡੇ ਜੂਨੀਅਰ ਟੈਕਨੀਸ਼ੀਅਨ ਨਾਲ ਉਹਦੇ ਸਪੋਰਟਿੰਗ ਟੀਮ ਹੈ, ਸਾਰੇ ਅਵੇਲੇਬਲ ਹੁੰਦੇ ਆ। ਮੁੱਖ ਗੇਟ ਤੋਂ ਨਹੀਂ ਆਏਗੇ, ਪਰ ਸਾਡਾ ਕਰੀਬ ਦਸ ਏਕੜ ਦੇ ਵਾਟਰ ਵਰਕਸ ਫੈਲਿਆ ਹੋਇਆ ਹੈ ਔਰ ਸਾਡੀ ਖੁਸ਼ਕਿਸਮਤੀ ਹੈ ਕਿ ਪਿਛਲੇ ਦਿਨਾਂ ਵਿੱਚ ਇਹਦੀ ਸਾਰੀ ਬਾਉਂਡਰੀ ਵਾਲ ਪਹਿਲਾਂ ਟੁੱਟੀ ਹੋਈ ਸੀਗੀ, ਸਾਰੀ ਨਵੀਂ ਬਾਉਂਡਰੀ ਵਾਲ ਕਰਾਈ ਹੈ। ਕੋਈ ਵੀਕ ਪੁਆਇੰਟ ਵੀ ਨਹੀਂ ਜਿੱਥੋਂ ਚੜ੍ਹ ਸਕੇ, ਪਰ ਬੱਚੇ ਅਕਸਰ ਕਿਸੇ ਵੀ ਮਤਲਬ ਕੰਧ ਨੂੰ ਜੰਪ ਕਰ ਸਕਦੇ ਆ। ਔਰ ਨਾਲ ਇਸ ਤੋਂ ਪਹਿਲਾਂ ਵੀ ਬੜੀ ਵਾਰੀ ਅੱਗੇ ਖੇਤੂਰਾਂ ਜਿਹੜੇ ਪਾਰਕ ਬਾਬਾ ਜੀ ਬਣੇ, ਉੱਥੇ ਬੱਚੇ ਆਉਂਦੇ ਆ ਤੇ ਪਹਿਲਾਂ ਬੜਾ ਇੰਸੀਡੈਂਟ ਹੋਇਆ ਕਿ ਉਹ ਛਾਲ ਮਾਰ ਕੇ ਇੱਧਰ ਨਹਾਉਣ ਦੇ ਬੱਚੇ ਜਾਂ ਕਿਤੇ ਪੇੜਾਂ 'ਤੇ ਅੰਬ ਲੱਗੇ ਆ, ਉਹ ਖਾਣ ਦੇ ਬਦਲੇ ਆ ਜਾਂਦੇ ਆ ਤੇ ਇਹਨਾਂ ਲਗਾਤਾਰ ਕੰਟਰੋਲ ਰੱਖਣਾ ਸੰਭਵ ਵੀ ਨਹੀਂ। ਪਰ ਮੁੱਖ ਗੇਟ ਤੋਂ ਦੱਸਿਆ ਗਿਆ ਸਾਡੇ ਸਟਾਫ ਨੇ ਕਿ ਕਿਸੇ ਨੇ ਐਂਟਰੀ ਨਹੀਂ ਕੀਤੀ ਹੈ। ਬੜੀ ਮੰਦਭਾਗੀ ਘਟਨਾ ਹੋਈ ਹੈ। ਬਾਕੀ ਇਸ ਬਾਰੇ ਅਸੀਂ ਹੋਰ ਵੀ ਵਿਚਾਰ ਕਰ ਰਹੇ ਹਾਂ ਕਿ ਹੋਰ ਇਹਦੇ ਪ੍ਰੀਕੌਸ਼ਨ ਲੈਣੇ ਪਏ, ਉਹ ਵੀ ਲੈਣ ਦੀ ਕੋਸ਼ਿਸ਼ ਕਰਾਂਗੇ।
ਸਰ, ਲੱਗਦਾ ਨਹੀਂ ਕੋਈ ਫੈਂਸਿੰਗ ਵਗੈਰਾ ਕਰਨੀ ਚਾਹੀਦੀ ਹੈ, ਕੋਈ ਕੰਡਿਆਲੀ ਤਾਰ ਵਗੈਰਾ ਲਗਾਉਣੀ ਚਾਹੀਦੀ ਹੈ ਜੀ ਅੱਗੇ?
ਕੰਡਿਆਲੀ ਤਾਰ ਦਾ ਇਸ ਤਰ੍ਹਾਂ ਜਿਹੜੀ ਪ੍ਰੋਟੈਕਟਡ ਪਲੇਸ ਹੈ, ਵਾਟਰ ਵਰਕ ਸਾਰੇ ਜਿੱਥੇ ਵੀ ਹੁੰਦੇ ਹੈ, ਤੇ ਅੰਗਰੇਜ਼ਾਂ ਵੇਲੇ ਤੋਂ ਸੁਰੱਖਿਅਤ ਖੇਤਰ ਘੋਸ਼ਿਤ ਕੀਤੇ ਗਏ ਹੈ। ਪਰ ਸਾਡੀ ਪ੍ਰਥਾ ਇਹ ਬਣ ਗਈ ਕਿ ਲੋਕ ਅਕਸਰ ਇੱਥੋਂ ਸੈਰਗਾਹ ਘੁੰਮਣ ਜਾਂ ਕੀੜਿਆਂ ਨੂੰ ਆਟਾ ਪਾਉਣ ਜਾਂ ਜਾਲ ਪ੍ਰਵਾਹ ਕਰਨ ਅਕਸਰ ਆ ਜਾਂਦੇ ਆ। ਬੜੀ ਵਾਰੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਹੈ, ਪਰ ਕਈ ਵਾਰ ਲੋਕਾਂ ਦੀ ਧਾਰਮਿਕ ਭਾਵਨਾ ਆ ਜਾਂਦੀ ਹੈ, ਕਈ ਵਾਰ ਲੋਕ ਲੋਕਲ ਹੁੰਦੇ ਆ ਸਾਰੇ ਤੇ ਉੱਥੇ ਅਸੀਂ ਸਫਲ ਨਹੀਂ ਹੋ ਪਾਉਂਦੇ। ਕੰਡਿਆਲੀਦਾਰ ਇਸ ਕਰਕੇ ਸੰਭਵ ਕਿ ਜੇ ਟਾਜ ਟੈਂਕ ਹੈ, ਲਗਾਤਾਰ ਹੀ ਸਫਾਈ ਕਰਨੀ ਹੁੰਦੀ ਹੈ, ਸਾਡੇ ਵਰਕਰਾਂ ਨੇ ਕੰਮ ਕਰਨਾ ਹੁੰਦਾ ਹੈ। ਕੰਡਿਆਲੀਦਾਰ ਸੰਭਵ ਨਹੀਂ, ਪਰ ਮੇਨ ਗੇਟ ਤੇ ਜਾਂ ਹੋਰ ਜਿਹੜੀ ਵੀਕ ਪੁਆਇੰਟ ਹੈ, ਉਹਨੂੰ ਹੋਰ ਵੀ ਸਟਰੈਂਥਨ ਕਰਨ ਬਾਰੇ ਸੋਚਿਆ ਜਾ ਸਕਦਾ ਹੈ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ ਤਿੰਨ ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ ਵੀਹ ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ ਅਠਾਰਾਂ ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਅਹ, ਰਾਣੀਵਾਲਾ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।